ਹਾਏ ਭਾਈ ਸਰਬਜੀਤ ਸਿੰਘ ਖਾਲਸਾ ਨੇ ਸਕਾਰਪੀਓ ਲੈ ਲਈ, ਹਾਏ ਭਾਈ ਸਰਬਜੀਤ ਸਿੰਘ ਨੇ ਸਕਾਰਪੀਓ ਲੈ ਲਈ, ਹਾਏ ਪੈਸਾ ਬਰਬਾਦ ਕਰਤਾ, ਹਾਏ ਐਂ ਕਰਤਾ, ਹਾਏ ਜਿਉਂ ਕਰਤਾ, ਹਾਏ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਮਰਸਡੀ ਲੈ ਲਈ, ਹਾਏ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਮਰਸਡੀ ਕਿੱਥੋਂ ਲੈ ਲਈ। ਇਹ ਸਾਰੇ ਬੋਲਦੇ ਆ, ਪਰ ਕਦੇ ਇਹਨਾਂ ਨੇ ਐਂ ਨਹੀਂ ਬੋਲਿਆ ਕਿ ਹਾਏ ਫਲਾਣੇ ਲੀਡਰ ਨੇ, ਉਹਦੇ ਕੋਲੇ ਇੱਕ ਕਿੱਲਾ ਸੀ, ਉਹਨੇ ਹਜ਼ਾਰ ਕਿੱਲਾ ਲੈ ਲਿਆ, ਹਾਏ ਫਲਾਣੇ ਲੀਡਰ ਕੋਲੇ ਇੱਕ ਗੱਡੀ ਸੀ, ਉਹਨੇ ਸੱਤ ਅੱਠ ਗੱਡੀਆਂ ਲੈ ਲਈਆਂ, ਹਾਏ ਫਲਾਣੇ ਲੀਡਰ ਕੋਲੇ ਛੋਟੀ ਜਿਹੀ ਗੱਡੀ ਸੀ, ਉਹਨੇ ਮੰਟੈਰੋ ਲੈ ਲਈ। ਇਹ ਇਹ ਕੋਈ ਨਹੀਂ ਬੋਲਦਾ। ਹਾਏ ਫਲਾਣੇ ਲੀਡਰ ਕੋਲੇ ਆ ਇੰਨੀ ਕੁ ਤਨਖਾਹ ਸੀ ਉਹਦੀ, ਪੰਜਾਹ ਹਜ਼ਾਰ ਤਨਖਾਹ, ਕਿਸੇ ਦੀ ਸੱਠ ਹਜ਼ਾਰ, ਕਿਸੇ ਦੀ ਲੱਖ, ਤੇ ਉਹਨੇ ਕਰੋੜਾਂ ਰੁਪਈਆ ਕਿੱਥੋਂ ਬਣਾ ਲਿਆ? ਤੇ ਫਿਰ ਵੋਟਾਂ ਦੇ ਵਿੱਚ ਜਿਹੜਾ ਕਰੋੜਾਂ ਰੁਪਈਆ ਆਉਂਦਾ ਉਹ ਕਿੱਥੋਂ ਆਉਂਦਾ? ਜਿਹੜਾ ਲੋਕਾਂ ਨੂੰ ਦਾਰੂ ਦੇ ਰੂਪ ਦੇ ਵਿੱਚ, ਜਿਹੜਾ ਵੋਟਾਂ ਨੂੰ ਖਰੀਦਣ ਦੇ ਰੂਪ ਦੇ ਵਿੱਚ ਜਿਹੜਾ ਵਰਤਿਆ ਜਾਂਦਾ, ਉਹ ਕਿੱਥੋਂ ਆਉਂਦਾ? ਇਹ ਨਹੀਂ ਕੋਈ ਬੋਲਿਆ। ਇਹ ਉਹ ਬੰਦੇ ਆ ਜਿਨ੍ਹਾਂ ਨੇ ਕਦੇ ਦਸ ਰੁਪਏ ਤੱਕ ਕੌਮ ਦੇ ਲਈ ਨਹੀਂ ਦਿੱਤੇ। ਭਾਈ ਸਰਬਜੀਤ ਸਿੰਘ ਖਾਲਸਾ ਨੇ ਸਕਾਰਪੀਓ ਲਈ, ਅਮਰੀਕਾ ਤੋਂ ਸੰਗਤ ਨੇ ਪੈਸਾ ਇਕੱਠਾ ਕਰਕੇ ਜਿਹੜਾ ਉਹਨਾਂ ਨੂੰ ਸਕਾਰਪੀਓ ਲੈ ਕੇ ਦਿੱਤੀ, ਤੇ ਫੇਰ ਇੱਥੇ ਕਈ ਜਿਹੜੀਆਂ ਧਿਰਾਂ ਦੀਆਂ ਚੀਕਾਂ ਵੱਜੀਆਂ ਪਈਆਂ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਮਰਸਡੀ ਮਿਲੀ ਸੀ ਤੇ ਬਾਹਰਲੇ ਸਿੰਘ ਨੇ ਕਿਸੇ ਨੇ ਉਹ ਮਰਸਡੀ ਉਹਨਾਂ ਨੂੰ ਚਲਾਉਣ ਲਈ ਦਿੱਤੀ ਸੀ ਇੱਥੇ, ਉਦੋਂ ਵੀ ਬਹੁਤ ਚੀਕਾਂ ਪਈਆਂ ਸੀ ਕਿ ਹਾਏ ਅੰਮ੍ਰਿਤਪਾਲ ਕੋਲੇ ਮਰਸਡੀ, ਹਾਏ ਅੰਮ੍ਰਿਤਪਾਲ ਕੋਲੇ ਮਰਸਡੀ। ਮਤਲਬ ਤੁਸੀਂ ਇਹ ਚਾਹੁੰਦੇ ਹੋ ਕਿ ਜਿਹੜਾ ਕੌਮ ਦਾ ਬੰਦਾ ਕੌਮ ਦੇ ਲਈ ਬੋਲਦਾ, ਜਾਂ ਜਿਹਨੇ ਜਿਹਦੇ ਪਿਤਾ ਨੇ ਇੰਦਰਾ ਗਾਂਧੀ ਨੂੰ ਸੋਧਿਆ, ਉਹ ਉਹਨਾਂ ਦਾ ਪੁੱਤ ਆ ਜਿਹੜਾ ਉਹ ਹੁਣ ਜਿੱਤਣ ਤੋਂ ਬਾਅਦ ਜਿਹੜਾ ਉਹ ਤੁਰ ਕੇ ਜਾਂ ਸਾਈਕਲ ਤੇ ਜਾਂ ਛੋਟੀ ਤੋਂ ਛੋਟੀ ਗੱਡੀ ਤੇ ਜਿਹੜਾ ਉਹ ਬਿਨਾਂ ਪੈਸੇ ਲਏ ਤੋਂ ਉੱਥੇ ਜਾਵੇ। ਕਿਉਂ? ਕਿਉਂ ਬਈ ਉਹ ਕਿਉਂ ਐ ਜਾਵੇ? ਮੈਂ ਤਾਂ ਕਹਿੰਦਾ ਉਹਨੇ ਹੁਣ ਸਕਾਰਪੀਓ ਲਈ ਆ, ਮੇਰੇ ਹਿਸਾਬ ਨਾਲ ਤਾਂ ਉਹਨੂੰ ਬਹੁਤ ਚਿਰ ਪਹਿਲਾਂ ਇਦੂੰ ਵੀ ਵੱਡੀ ਗੱਡੀ ਮੰਟੈਰੋ ਵਰਗੀ ਮਿਲ ਜਾਣੀ ਚਾਹੀਦੀ ਸੀ, ਫੇਰ ਫੇਰ ਉਹ ਆਉਂਦਾ ਵੋਟਾਂ ਦੇ ਵਿੱਚ। ਸੋ ਐਵੇਂ ਚੀਕਾਂ ਨਾ ਮਾਰੀ ਜਾਇਆ ਕਰੋ, ਪਹਿਲਾਂ ਇਹ ਵੇਖ ਲਿਆ ਕਰੋ ਕਿ ਜਿਹੜੇ ਰਾਜਨੀਤਿਕ ਪਾਰਟੀਆਂ ਦੇ ਲੀਡਰ ਆ, ਜਿਨ੍ਹਾਂ ਨੇ ਇੰਨਾ ਕੁਝ ਬਣਾ ਲਿਆ, ਕਰੋੜਾਂ ਅਰਬਾਂ ਰੁਪਈਆ ਬਣਾ ਲਿਆ, ਜਿਹੜੇ ਆਪਦੇ ਆਪ ਨੂੰ ਪਹਿਲਾਂ ਆਮ ਬੰਦਾ ਕਹਿੰਦੇ ਸੀ, ਅੱਜ ਉਹ ਖਾਸ ਬਣੇ ਹੋਏ ਆ, ਤੇ ਅੱਜ ਉਹਨਾਂ ਕੋਲੇ ਮਹਿੰਗੇ ਮਹਿੰਗੇ ਸੂਟ ਵੀ ਆ, ਮਹਿੰਗੇ ਮਹਿੰਗੀਆਂ ਚੀਜ਼ਾਂ ਉਹ ਪਾਉਂਦੇ ਆ। ਸਾਰਿਆਂ ਕੋਲੇ, ਕਿਸੇ ਕੋਲੇ ਪੀਆਰ ਆ, ਕਿਸੇ ਕੋਲੇ ਸਿਟੀਜ਼ਨ ਆ, ਕਿਸੇ ਦਾ ਜਵਾਕ ਬਾਹਰ ਆ, ਤੇ ਉਹਨਾਂ ਨੇ ਕਦੇ ਵੀ ਆਮ ਲੋਕਾਂ ਦੀ ਸਾਰ ਨਹੀਂ ਲਈ। ਤੇ ਜੇ ਕੋਈ ਕੌਮ ਦਾ ਆਜ਼ਾਦ ਤੌਰ ਤੇ ਖੜਿਆ ਹੋਏ ਬੰਦੇ, ਉਹਨਾਂ ਨੂੰ ਕੋਈ ਵੈਸੇ ਹੀ ਕੋਈ ਚਲਾਉਣ ਵਾਸਤੇ ਕੋਈ ਗੱਡੀ ਦੇ ਦੇਵੇ, ਕਿਸੇ ਮਹਿੰਗੀ ਗੱਡੀ, ਕੋਈ ਮਰਸਡੀ ਜਾਂ ਸਕਾਰਪੀਓ, ਫਾਰਚੂਨਰ ਵਰਗੀ, ਤਾਂ ਤੁਹਾਡੀਆਂ ਚੀਕਾਂ ਪੈਣ ਲੱਗ ਪੈਂਦੀਆਂ ਕਿ ਹਾਏ ਇਹਨੇ ਆਹ ਗੱਡੀ ਕਾਹਤੋਂ ਲੈ ਲਈ।
ਸੋ ਕੌਮ ਦੇ ਆਗੂ, ਕੌਮ, ਸੰਗਤ ਕੋਲੇ ਬਹੁਤ ਪੈਸਾ, ਉਹਨੇ ਕੋਈ ਸਰਕਾਰ ਤੋਂ ਪੈਸਾ ਲੈ ਕੇ ਨਹੀਂ ਇਹ ਚੀਜ਼ ਲਈ, ਜਾਂ ਉਹਨੇ ਕੋਈ ਠੱਗੀਆਂ ਠੋਰੀਆਂ ਮਾਰ ਕੇ ਨਹੀਂ ਇਹ ਗੱਡੀ ਲਈ ਕਿ ਹਾਂ ਭਾਈ ਠੱਗੀਆਂ ਠੋਰੀਆਂ ਮਾਰ ਲੀਆਂ ਤੇ ਪਲਾਟਾਂ ਤੇ ਕਬਜ਼ੇ ਕਰ ਲਏ, ਜ਼ਮੀਨਾਂ ਤੇ ਕਬਜ਼ੇ ਕਰ ਲਏ ਹੈ, ਤੇ ਇਸ ਤਰ੍ਹਾਂ ਉਹਨੇ ਕੋਈ ਸਰਕਾਰੀ ਜ਼ਮੀਨਾਂ ਤੇ ਕਬਜ਼ਾ ਕਰਕੇ ਜਿਹੜਾ ਉਹ ਉਹਨੇ ਗੱਡੀ ਨਹੀਂ ਲਈ, ਜਾਂ ਉਹਨੇ ਕੋਈ ਨਸ਼ਾ ਵਿਕਾ ਕੇ ਗੱਡੀ ਨਹੀਂ ਲਈ, ਉਹਨੇ ਕੋਈ ਘਪਲੇ ਕਰਕੇ ਗੱਡੀ ਨਹੀਂ ਲਈ, ਉਹਨੇ ਕਮਿਸ਼ਨ ਲੈ ਕੇ ਗੱਡੀ ਨਹੀਂ ਲਈ, ਉਹਨੂੰ ਗੱਡੀ ਸੰਗਤ ਵੱਲੋਂ ਦਿੱਤੀ ਗਈ ਆ। ਸੋ ਸੰਗਤ ਵੱਲੋਂ ਦਿੱਤੀ ਹੋਈ ਗੱਡੀ ਤੁਸੀਂ ਚਾਹੁੰਦੇ ਹੋ ਵੀ ਉਹ ਕਹਿੰਦਾ ਵੀ ਮੈਂ ਤਾਂ ਨਹੀਂ ਲੈਂਦਾ। ਕਿਉਂ ਬਈ, ਕਿਉਂ ਨਹੀਂ ਲੈਂਦਾ? ਲਊਗਾ। ਵਧਾਈਆਂ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਕਿ ਉਹਨਾਂ ਨੇ ਸਕਾਰਪੀਓ ਲਈ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਤਾਂ ਕਹਿੰਦਾ ਜਹਾਜ਼ ਮਿਲੇ ਸਾਰੇ ਪੰਥਕ ਆਗੂਆਂ ਨੂੰ ਜਿਹੜੇ ਵਾਕਈ ਪੰਥ ਲਈ, ਕੌਮ ਲਈ ਦਰਦ ਰੱਖਦੇ ਆ, ਜਿਨ੍ਹਾਂ ਦੇ ਪਰਿਵਾਰਾਂ ਨੇ ਸ਼ਹਾਦਤਾਂ ਦਿੱਤੀਆਂ, ਜਿਨ੍ਹਾਂ ਦੇ ਪਰਿਵਾਰਾਂ ਨੇ ਕੌਮ ਲਈ, ਪੰਥ ਲਈ ਕੁਝ ਕੀਤਾ। ਸੋ ਸਲੂਟ ਆ ਉਹਨਾਂ ਨੂੰ ਸਾਰਿਆਂ ਨੂੰ। ਤੇ ਸਕਾਰਪੀਓ ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਮੰਟੈਰੋ ਵੀ ਮਿਲ ਸਕਦੀ ਆ। ਸੋ ਮਾਰੀ ਜਾਈਓ ਚੀਕਾਂ, ਹੋਰ ਤੁਹਾਡੇ ਪੱਲੇ ਕੁਝ ਨਹੀਂ। ਇਹ ਇਹ ਉਹ ਕਾਰਨ ਹੁੰਦੇ ਆ ਕਿ ਹਾਂ ਹੋਰ ਤਾਂ ਕੋਈ ਗੱਲ ਨਿਕਲੀ ਨਹੀਂ, ਬਸ ਹੁਣ ਆਹ ਗੱਲ ਕਰ ਦਿਓ ਵੀ ਤਾਂ ਇਹ ਹੋ ਗਿਆ। ਅਸੀਂ ਇਹ ਨਹੀਂ ਕਿ ਭਾਈ ਸਰਬਜੀਤ ਸਿੰਘ ਖਾਲਸਾ ਦੇ ਹੱਕ 'ਚ ਬੋਲ ਰਹੇ ਹਾਂ, ਅਸੀਂ ਸ਼ਹੀਦ ਭਾਈ ਬੇਅੰਤ ਸਿੰਘ ਦੇ ਹੱਕ ਹੱਕ 'ਚ ਬੋਲ ਰਹੇ ਹਾਂ। ਭਾਈ ਸਰਬਜੀਤ ਸਿੰਘ ਖਾਲਸਾ ਜੇ ਕੋਈ ਗਲਤੀ ਕਰੂਗਾ ਤਾਂ ਉਹਦੇ ਉਹ ਉਸ ਗੱਲ ਤੇ ਵੀ ਬੋਲਾਂਗੇ, ਪਰ ਜੇ ਤੁਸੀਂ ਕੋਈ ਗੱਲ ਨੂੰ ਸਹਾਰ ਨਹੀਂ ਸਕਦੇ ਉਸ ਗੱਲ ਤੇ ਵੀ ਬੋਲਦੇ ਹੋ। ਸੋ ਵੱਧ ਤੋਂ ਵੱਧ ਸਪੋਰਟ ਕਰੋ ਕੌਮ ਨੂੰ, ਪੰਥ ਨੂੰ, ਤੇ ਨਸ਼ਿਆਂ ਵਿਰੁੱਧ, ਸਰਕਾਰ ਦੀਆਂ ਮਾੜੀਆਂ ਨੀਤੀਆਂ ਦੇ ਵਿਰੁੱਧ ਕਿਤੇ ਵੀ ਕੋਈ ਵੀ ਗੱਲ ਹੁੰਦੀ ਆ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਸੋ ਸੰਗਤ ਨੇ ਜੋ ਗੱਲ ਕਹਿਤੀ ਉਹ ਬਹੁਤ ਉੱਚ ਹੁੰਦੀ ਆ, ਬਹੁਤ ਉੱਚਮ ਹੁੰਦੀ ਆ ਤੇ ਬਹੁਤ ਉੱਚੇ ਰੂਪ ਦੇ ਵਿੱਚ ਹੁੰਦੀ ਆ। ਉਹ ਕਦੇ ਵੀ ਟਾਲੀ ਨਹੀਂ ਜਾ ਸਕਦੀ, ਭਾਵੇਂ ਉਹ ਸਰਕਾਰ ਨੂੰ ਕਹਿ ਦੇਵੇ, ਭਾਵੇਂ ਉਹ ਕਿਸੇ ਆਗੂ ਨੂੰ ਕਹਿ ਦੇਵੇ, ਭਾਵੇਂ ਉਹ ਕਿਸੇ ਵੀ ਪੰਥਕ ਬੰਦੇ ਨੂੰ ਕਹਿ।